محمد صاحب دے دوتے حضرت علی دے لڑکے حضرت علی محمد صاحب دے داماد سن حسن حسین محمد صاحب دے دوترے سن حسین چھوٹا سی بہت چھوٹا سی اجے 6 سال دا نانے نو کہن لگا حضرت جڑی فجر دی نماز ਤੁਸੀਂ پڑھدے ہو نا ਮੈਨੂੰ ਵੀ ਉਠਾਣਾ ਮੈਂ ਵੀ ਪੜਾਂਗਾ ਫਜਰ ਅੰਮ੍ਰਿਤ ਵੇਲੇ ਦੀ ਨਮਾਜ਼ ਕਿਉਂਕਿ ਪੰਜ ਨੇ ਮਾਜ਼ਾ ਨੇ ਜਿਹੜੀ ਸਵੇਰੇ ਪੜਦੇ ਨੇ ਉਹਨੂੰ ਫਜਰ ਦੀ ਕਹਿੰਦੇ ਨੇ ਫਿਰ ਜ਼ੁਹਰ ਦੀ ਨਮਾਜ਼ ਫਿਰ ਅਸਰ ਦੀ ਨਮਾਜ਼ ਫਿਰ ਮਗਰਬ ਦੀ ਨਮਾਜ਼ ਸ਼ਾਮ ਨੂੰ ਸੂਰਜ ਗਰੂਬ ਹੋ ਜਾਂਦਾ ਹੈ ਅੰਧੇਰਾ ਹੋ ਜਾਂਦਾ ਹੈ ਲਾਲੀ ਛਾਈ ਹੁੰਦੀ ਹੈ ਉਸ ਵਕਤ ਜਿਹੜੀ ਨਮਾਜ਼ ਪੜਦੇ ਨੇ ਉਹਨੂੰ ਇਸ਼ਾ ਦੀ ਨਮਾਜ਼ ਕਹਿੰਦੇ ਬਾਕੀ ਚਾਰ ਨਮਾਜ਼ਾਂ محمد صاحب ਦਾ ਇਹ ਦੋਤਾ ਪੜਵਾ ਸੀ ਅਸਰ ਦੇ ਜ਼ੁਹਰ ਦੇ ਮਗਰਬ ਦੇ ਇਸ਼ਾ ਦੇ ਪਰ ਅੰਮ੍ਰਿਤ ਵੇਲੇ ਵਿਚਾਰਾ ਸੌਂਦਾ ਰਹਿੰਦਾ ਸੀ ਛੋਟਾ ਬੱਚਾ 마ਸੂਮ ਤੇ ਕਿਦਰੇ ਇਸ 마ਸੂਮ ਬੱਚੇ ਨੇ ਕਹਿ ਦਿੱਤਾ حضرت ਤੁਸੀਂ ਕਹਿੰਦੇ ਹੋ ਫਜਰ ਦੀ ਨਮਾਜ਼ ਦੀ ਮਹਿਮਾ ਬੜੀ ਹੈ ਅੰਮ੍ਰਿਤ ਵੇਲੇ ਦੀ ਮਹਿਮਾ ਧਨ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਹਰ ਧਨ ਅਮਰਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾ ਬੜੀ ਬਰਕਤ ਹੈ ਬੜੀ ਬਰਕਤ ਹੈ ਇਹਨੂੰ ਸ਼ੇਖ ਸਾਦੀ ਸਾਹਿਬ ਇੰਜ ਬਿਆਨ ਕਰਦੇ ਨੇ ਦੁਆ ਕੁਨ ਬਾ ਸ਼ਬਚੋਂ ਗਦਾਇਆਂ ਸੋਜ਼ ਇਰਾਨੀ ਸੂਫੀ ਸੰਤ ਦੁਆ ਕੁੰਨ ਬਾ ਸ਼ਬਚੋਂ ਗਦਾਆਂ ਸੋਜ਼ ਅਗਰ ਮੇ ਕੋ ਨਹੀਂ ਬਾਦਸ਼ਾਹੀ ਬਰੋਜ਼ ਜੇ ਦਿਨ ਦੇ ਸਮੇਂ ਤੂੰ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹਨਾ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ ਬਿਖਾਰੀ ਬਣ ਜਾਇਆ ਕਰ ਗਦਾਆ ਗਦਾ ਅਗਰ ਬਿਖਾਰੀ ਸਾਦੀ ਕਹਿੰਦੇ ਜੋ ਅੰਮ੍ਰਿਤ ਵੇਲੇ ਫਜਰ ਦੇ ਸਮੇਂ ਖੁਦਾ ਦੇ ਅੱਗੋਂ ਭਿਖਾਰੀ ਨਹੀਂ ਬਣਦੇ ਦਿਨ ਦੇ ਸਮੇ ਉਹ ਬਾਦਸ਼ਾਹਾਂ ਦੀ ਜ਼ਿੰਦਗੀ ਨਹੀਂ ਬਤੀਤ ਕਰ ਸਕਣਗੇ ਰੋਂਦੇ ਪਿਟਦੇ ਰਹਿਣਗੇ ਛੱਲਾਂਦੇ ਰਹਿਣਗੇ ਦੁਆ ਕੁੰਬਾ ਸ਼ਬਚੋਂ ਗਦਾਆਂ ਸੋਸ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਸ ਇਸ 마ਸੂਮ ਬੱਚੇ ਨੇ ਕਿਹਾ ਤੁਸੀਂ ਇਤਨੀ ਮਹਿਮਾ ਦੱਸਦੇ ਹੋ ਫਜਰ ਦੀ ਨਮਾਜ਼ ਮੈਂ ਵੀ ਪੜਨੇ ਭਾਵੇਂ ਮੁਹੰਮਦ ਸਾਹਿਬ ਨੇ ਆਖਿਆ ਤੂੰ ਅਜੇ ਛੋਟਾ ਹੈ ਕੋਈ ਨਹੀਂ ਤੇਰੀ ਚਾਰਾਂ ਨਾਲ ਵੀ ਗੱਲ ਬਣਾਂਗੇ ਜ਼ਿੱਦ ਕੀਤੀ ਅਨੇ ਆਖੇ ਨਹੀਂ ਮੈਨੂੰ ਘਾਟ ਮਹਿਸੂਸ ਹੁੰਦੀ ਹੈ ਉਹ ਮੈਂ ਜਿਹੜੀ ਇੱਕ ਨਹੀਂ ਪੜਦਾ ਹੱਦ ਹੋ ਗਈ ਮੁਸਲਮਾਨ ਨੂੰ ਪੰਜ ਵਕਤ ਪੜ੍ਹਦੇ ਨੇ ਸਿੱਖ ਨੂੰ ਦੋ ਵਕਤ ਦਾ ਸਤਸੰਗ ਹੈ ਦੋ ਵਕਤ ਵਾਸਤੇ ਵੀ ਟਾਈਮ ਕੋਈ ਨਹੀਂ बच्चे ने इतना जोर देता अखे हजरत मेनू जरूर फजर दी नमाज ਦੇ ਸਮੇ ਉਠਾਣਾ ਹੈ ਤੁਸੀਂ ਉਠਾਣਾ ਹੈ ਤੁਸੀਂ ਮੈਨੂੰ ਨਾਲ ਲੈ ਕੇ ਜਾਣਾ ਹੈ ਉਸ ਵਕਤ ਅੰਧੇਰਾ ਵੀ ਹੁੰਦਾ ਹੈ ਕੱਲਾ ਬੱਚਾ ਭੈ ਖਾਂਦਾ ਹੈ ਤੁਸੀਂ ਲੈ ਕੇ ਜਾਣਾ ਹੈ ਮੈਨੂੰ ਅਸ਼ਕਬਾਰ ਅੱਖਾਂ ਸੰ ਬੱਚਾ ਰਵਾੰਦਾ ਜਿਆ ਹੋ ਗਿਆ ਮੁਹੰਮਦ ਸਾਹਿਬ ਨੂੰ ਤਰਸ ਆਇਆ ਅੱਛਾ ਬੇਟੇ ਮੈਂ ਤੈਨੂੰ ਉਠਾਵਾਂਗਾ ਨਾਲ ਲੈ ਜਾਵਾਂਗਾ ਸਵੇਰੇ ਉਠਾਇਆ ਖੁਦ ਉਜ਼ੂ ਕੀਤਾ ਹੈ ਮੁਹੰਮਦ ਸਾਹਿਬ ਨੇ ਬੱਚੇ ਨੇ ਵੀ ਕੀਤਾ ਹੈ ਇਹ ਪੰਜ ਇਸ਼ਨਾਨਾ ਕਰਦੇ ਨੇ ਹੱਥ ਪੈਰ ਮੂੰਹ ਧੋਣਾ ਕੰਨ ਧੋਣੇ ਵਜ਼ੂ ਬੱਚੇ ਨੇ ਵੀ ਵਜ਼ੂ ਕੀਤਾ ਨਮਾਜ਼ ਪੜੀ ਰਸ ਬੜਾ ਆਇਆ ਅਮਰਤ ਵੇਲੇ ਦੀ ਆਪਣੀ ਮਹਿਮਾ ਹਰ ਧਨ ਅਮਰਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ ਇਹ ਦੁਤੇ ਬਹੁਤ ਕੁਝ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਚ ਭਾਈ ਗੁਰਦਾਸ ਜੀ ਦੀ ਰਚਨਾ ਔਰ ਨੰਦ ਲਾਲ ਨੰਦ ਲਾਲ ਤੇ ਇਥੇ ਤੱਕ ਕਹਿੰਦੇ ਨੇ ਬੇਦਾਰੀ ਅਸਤ ਜ਼ਿੰਦਗੀ ਐ ਸਹਿਬਾਨ ਨੇ ਸ਼ੌਕ ਗੋਇਆ ਹਰਾਮ ਕਰਦਮ ਆਇੰਦਾ ਖਾਬੇ ਸੁਬਾ ਗੋਆਵ ਨਾਂ ਦਾ ਤਖੱਲੁਸ ਹੈ ਨੰਦ ਲਾਲ ਦਾ ਭਾਈ ਸਾਹਿਬ ਕਹਿੰਦੇ ਨੇ ਜਿਸ ਮਨੁੱਖ ਨੇ ਕਿਸੇ ਇੱਕ ਦਿਨ ਵੀ ਅੰਮ੍ਰਿਤ ਵੇਲੇ ਜਾਗ ਕੇ ਨਾਮ ਜਪਿਆ ਉਹਨੂੰ ਇਹ ਸਮਝ ਆਉਂਦੀ ਹੈ ਅੱਜ ਤੱਕ ਜੋ ਮੈਂ ਅੰਮ੍ਰਿਤ ਵੇਲੇ ਸੁੱਤਾ ਰਿਆਂ ਹਰਾਮ ਸੁੱਤਾ ਰਿਆਂ ਮੇਰਾ ਸੋਨਾ ਸਾਰਾ ਹਰਾਮ ਸੀ ਹਲਾਲ ਨਹੀਂ ਸੀ ਗੋਆ ਹਰਾਮ ਕਰ ਦਮ ਕਿਤਨੀ ਵੱਡੀ ਤਾੜਨਾ ਭਾਈ ਸਾਹਿਬ ਬਾਈ ਨੰਦ ਲਾਲ ਬੱਚੇ ਨੂੰ ਰਸ ਆਇਆ ਚੰਗੇ ਫਿਸਾ ਦੇ ਚੰਗੇ ਮਾਹੌਲ ਵਿੱਚ ਪਲ ਰਿਆ ਸੀ ਬੇਤਹਾਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੰਜ ਪਿਆਰੇ ਸਨ ਮੁਹੰਮਦ ਸਾਹਿਬ ਦੇ ਚਾਰ ਯਾਰ ਸਨ ਚਾਰ ਯਾਰਾਂ ਦੇ ਚੋਂ حضرت ਅਲੀ ਕੀ ਯਾਰ ਹੈ ਸਾਰੇ ਸ਼ਰੀਆ ਮੁਸਲਮਾਨ ਮੁਹੰਮਦ ਸਾਹਿਬ ਤੋਂ ਬਾਅਦ ਦੂਜਾ ਦਰਜਾ حضرت ਅਲੀ ਨੂੰ ਦੇਮ ਸਾਰੇ ਸੁੰਨੀ ਮੁਸਲਮਾਨ حضرت محمد ਸਾਹਿਬ ਤੋਂ ਬਾਅਦ ਦੂਜਾ ਦਰਜਾ حضرت ਉਮਰ ਨੂੰ ਦੇਣ ਇਰਾਨ ਸਾਰੇ ਦਾ ਸਾਰਾ ਸ਼ੀਆ ਮੁਸਲਮਾਨ ਹੈ افغانستان ਵੀ ਲੇਕਿਨ ਅਰਬ ਸੁੰਨੇ ਨੇ ਇਹਨਾਂ ਦੇ ਚ ਦੋ ਬਹੁਤ ਵੱਡੇ ਫਿਰਕੇ ਨੇ ਸ਼ੀਆ ਸੁੰਨੀ ਖੈ ਮੁਖ्तसर ਮੈਂ ਅਰਜ਼ ਕਰਾਂ ਨਮਾਜ਼ ਪੜ੍ਹ ਕੇ ਜੋ ਘਰ ਦੀ ਤਰਫ ਚਲੇ ਪੁਰਾਣਾ ਜ਼ਮਾਨਾ ਅੱਜ ਤੋਂ 14 ਸੌ ਸਾਲ ਪੁਰਾਣੀ ਗੱਲ ਤੇ ਅਰਬ ਦੇਸ਼ਾਂ ਦੀ ਗਰਮੀ ਲੋਕੀ ਕੋਠਿਆਂ ਤੇ ਸੁੱਤੇ ਹੋਏ ਸਨ ਗਲੀਆਂ ਦੇ ਝੋਲੋਤਰੇ ਤੇ ਸੁੱਤੇ ਹੋਏ ਸਨ ਅੰਮ੍ਰਿਤ ਵੇਲੇ ਜ਼ਰਾ ਠੰਡ ਹੋ ਜਾਂਦੀ ਰੇਤ ਠੰਡੀ ਹੋ ਜਾਂਦੀ ਹੈ ਹਵਾ ਠੰਡੀ ਹੋ ਜਾਂਦੀ ਹੈ نیند ਗਹਿਰੀ ਆਉਂਦੀ ਇਨ੍ਹਾਂ ਸਾਰਿਆਂ ਨੂੰ ਸੁੱਤਾ ਹੋਇਆ ਦੇਖ ਕੇ ਹੁਸੈਨ ਕਹਿੰਦਾ ਆਪਣੇ ਨਾਨੇ ਨੂੰ ਹਜ਼ਰ ਇਹ ਕਿਤਨੇ ਕਮਬਖਤ ਬਦਨਸੀਬ ਲੋਗ ਨੇ ਔਰ ਕਿਤਨੇ ਮੂਰਖ ਨੇ ਆਬ-ਏ-ਹਯਾਤ ਦੀ ਬਾਰਿਸ਼ ਵੀ ਹੋ ਰਹੀ ਹੈ ਰੱਬ ਦੀਆਂ ਨਿਯਮਤਾਵਾਂ ਦੀ ਬਾਰਿਸ਼ ਹੋ ਰਹੀ ਹੈ ਇਹ ਸੁੱਤੇ ਪੈ ਨੇ ਪਤਾ ਹੈ ਮੁਹੰਮਦ ਸਾਹਿਬ ਨੇ ਕੀ ਆਖਿਆ ਇੱਕ ਦਿਨ ਫਜਰ ਦੀ ਤੂੰ ਨਮਾਜ਼ ਕੀ ਪੜ੍ਹੀਏ ਹੁਣ ਤੈਨੂੰ ਸਾਰੇ ਮੂਰਖ ਦਿਖਾਈ ਦੇਣ ਲੱਗ ਪਏ ਇਹਨੂੰ ਪਚਾ ਇਹਨੂੰ ਹਜ਼ਮ ਕਰ ਇਨਾਂ ਤੇ ਤਰਸ ਆਣਾ ਚਾਹੀਦਾ ਸੀ ਮੂਰਖ ਕਹਿਣ ਦੀ ਲੋੜ ਨਹੀਂ ਇਹਨਾਂ ਤੇ ਦਇਆ ਕਰਨੀ ਚਾਹੀਦੀ ਸੀ ਛੋਟਾ ਮਾਸੂਮ ਬੱਚਾ ਹੈ ਗਿਜ਼ਾਰ ਬੜੀ ਹੈਵੀ ਸੀ ਅਜ਼ਮ ਨਹੀਂ ਹੋਈ ਜੇ ਕੋ ਖਾਵੇ ਜੇ ਕੋ ਬੁੰਚੇ ਕੋਈ ਖਾਵੇ ਅਜ਼ਮੇ ਕਰੇ ਮੈਂ ਸਿੱਖ ਜਗਤ ਦੇ ਵਿੱਚ ਵੀ ਦੇਖਿਆ ਮਾੜੀ ਮੋਟੀ ਕਿਧਰੇ ਗਲ ਵੀ ਸਮਝ ਪੈ ਜਾਂਦੀ ਏ ਉਹਦੇ ਨਾਲ ਮੱਥਾ ਮਾਰਦੇ ਨੇ ਉਹਦੇ ਨਾਲ ਮੱਥਾ ਮਾਰਦੇ ਨੇ ਇਸ ਤਰ੍ਹਾਂ ਦੇ ਮੱਥੇ ਟਕਰਾਨ ਵਾਲੇ ਮੈਨੂੰ ਹਰ ਸ਼ਹਿਰ ਦੇ ਵਿੱਚ ਮਿਲਦੇ ਨੇ। ਤੂੰ ਦੇਖ ਕੇ ਮੈਨੂੰ ਕਹਿਣਾ ਪੈਂਦਾ ਪਚੀ ਨਹੀਂ। ਅਜ਼ਮ ਨਹੀਂ ਆਇਆ। ਮੜਾ ਮੋਟਾ ਕੀਤਾ ਹੈ ਅਜ਼ਮ ਨਹੀਂ ਆਇਆ। ਪਚਿਆ ਨਹੀਂ। ਜੇਖੋ ਖਾਵੇ, ਜੇਖੋ ਬੁਣੇ।